ਓਏ ਹੋਏ, ਆ ਕਿਹਦਾ ਆ ਗਿਆ ਫੋਨ? ਹੈਲੋ, ਉਹ ਬੱਲੇ ਸਰ, ਬੱਲੇ ਖੁਸ਼ ਕਰਤਾ ਜੇ। ਅੱਛਾ, ਲੱਗ ਜੂਗਾ ਥੋੜੇ ਚਿਰ ਤੱਕ ਵੀਜ਼ਾ। ਚਲੋ ਠੀਕ ਆ ਸਰ, ਫਿਰ ਮੈਂ ਓਨੇ ਚਿਰ ਕੋਈ ਕੰਮ ਕੁਮ ਕਰ ਲਾਂ, ਖੁਸ਼ੀ ਬੜੀ ਆ। ਏਦਾਂ ਕਰਦਾ ਵਾਂ, ਹੁਣ ਲਾਉਣਾ ਟੀਲੋ ਮਿਸਤਰੀ ਨੂੰ ਫੋਨ, ਵੀਜ਼ਾ ਤੇ ਆਪਣਾ ਲੱਗ ਹੀ ਜਾਣਾ ਵਾ। ਚੱਲ ਫਿਰ ਲਾਉਣਾ ਉਹਨੂੰ ਫੋਨ। ਹੈਲੋ, ਹਾਂ ਟਿੱਲੂ, ਕਿੱਦਾਂ, ਕੀ ਹਾਲ ਈ? ਆਹੋ ਆਹੋ, ਆਈ ਯਾਰ ਮਾੜਾ ਜਿਹਾ ਘਰ ਨੂੰ ਆਈ ਯਾਰ, ਕੰਮ ਹੀ ਤੇਰੇ ਨਾਲ। ਆਹੋ ਆਹੋ, ਆਇਆ ਆਇਆ ਆਇਆ, ਫਿਰ ਆਇਆ ਆਇਆ, ਉਹਨਾਂ ਮੈਂ ਥੱਲੇ ਉਹਨਾਂ ਆਇਆ। ਬੱਲੇ, ਅੱਜ ਤੇ ਗੱਲ ਹੀ ਬਣ ਗਈ, ਅੱਜ ਵੀਜ਼ਾ ਲੱਗ ਹੀ ਜਾਊਗਾ ਫਿਰ ਲੱਗਦਾ ਹੁਣ ਥੋੜੇ ਦਿਨਾਂ ਤੱਕ। ਓਏ ਹੋਏ, ਆਹ ਕਿੱਧਰੋਂ ਟੱਕਰ ਗਈ।
ਕੀ ਗੱਲ ਏ?
ਹਾਂ, ਕਿੱਦਾਂ, ਤੂੰ ਇੱਥੇ ਕਰਨ ਆ?
ਤੂੰ ਬੜਾ ਖੁਸ਼ ਏ।
ਉਹ ਖੁਸ਼ ਮੈਂ ਏਦਾਂ ਹੀ ਹੁੰਨਾ ਨਾ ਵਾ, ਇਹਨੂੰ ਹੁਣ ਕੀ ਪਤਾ ਵੀਜ਼ਾ ਲੱਗ ਜਾਣਾ ਵਾ। ਉਹ ਜਾ ਖਾ ਜਾ ਕੇ ਲੇਜ ਲੂਜ ਤੂੰ। ਇੱਧਰ ਉਸਤਾਦ ਨੇ ਝੂਟਾ ਲੈਣਗੇ ਜਹਾਜ਼ 'ਚ। ਉਹ ਸੱਚ ਲੈ, ਟੀਲੋ ਮਿਸਤਰੀ ਆ ਗਿਆ ਨਾ।
ਯਾਰ ਇਹਨੇ ਪਤਾ ਨਹੀਂ ਕਾਹਤੋਂ ਸੱਦ ਲਿਆ, ਪਤਾ ਨਹੀਂ ਕੀ ਕਰਾਉਣਾ ਇਹਨੇ ਮੇਰੇ ਕੋਲੋਂ।
ਪਤਾ ਨਹੀਂ ਹੁਣ ਬਈ ਟਿੱਲੂ ਉਸਤਾਦ ਜੀ।
ਯਾਰ ਤੈਨੂੰ ਦੱਸਾਂ ਯਾਰ, ਇਹ ਬੰਦਾ ਪਤਾ ਨਹੀਂ ਇਹਨੇ ਭਰਾ ਕਿਵੇਂ ਮੇਰੇ ਪੈਸੇ ਮਾਰ ਲਏ ਭਰਾਵਾ, ਪੈਸੇ ਪੂਸੇ ਵੀ ਨਹੀਂ ਦਿੰਦਾ ਜਲਦੀ।
ਹੈਂ?
ਹੁਣ ਤੂੰ ਚੁੱਪ ਹੀ ਰਹੀਂ ਯਾਰ, ਸੱਦਿਆ ਚੱਲ ਕੰਮ ਕਰ ਹੀ ਦਿੰਨੇ ਆ ਚੱਲ।
ਚੱਲ ਠੀਕ ਆ, ਕਰ ਦਾਂਗੇ ਫਿਰ।
ਹੋ ਲੱਗਦਾ ਘਰੇ ਹੀ ਆ।
ਆ ਘਰੇ ਹੀ ਹੋਣਾ।
ਵਿਹਲਾ ਹੀ ਰਹਿੰਦਾ ਉਹ ਕਿਹੜਾ ਕੰਮ ਕੁਮ ਕਰ।
ਉਹ ਬੱਲੇ, ਆਇਆ ਆਇਆ।
ਉਹ ਕਿੱਦਾਂ ਘੁੰਮਣ?
ਆ ਘੁੰਮਣ ਨੂੰ ਤੇ ਜਿਵੇਂ ਮੈਂ ਤੁਹਾਨੂੰ ਘੁਮਾਉਂਦਾ ਰਿਹਾ ਨਾ।
ਭਾਈ ਯਾਰ ਸੌਰੀ ਯਾਰ, ਗਲਤੀ ਹੋ ਗਈ, ਤੇ ਕੰਮ ਦੱਸੋ ਯਾਰ, ਕਿਹੜੇ ਲਈ ਬੁਲਾਇਆ ਯਾਰ?
ਬੜਾ ਅੱਕਿਆ ਤੂੰ, ਅੱਕਿਆ ਰਹਿਣਾ ਭਰਾਵਾ, ਦੱਸ ਤੂੰ ਥੋੜੀ ਬੜੀ ਵੱਡੀ ਰੱਖੀ ਓ। ਜ਼ਿਆਦਾ ਵਾਹਵਾ ਹੀ ਕੰਮ ਆ ਤੁਹਾਡਾ ਫਿਰ, ਹੈਂ, ਜ਼ਿਆਦਾ ਹੀ ਕੰਮ ਆ।
ਯਾਰ ਹੋਰ ਭਾਵੇਂ ਜਦੋਂ ਮਰਜ਼ੀ ਕਰੇ ਯਾਰ, ਥੋੜੀ ਨੂੰ ਨਾ ਕਹੋ ਕਹੀਂ ਯਾਰ, ਇਹਨਾਂ ਮੈਂ ਬੁਰਜ ਖਲੀਫਾ ਦੀ ਇੱਟਾਂ ਝਾੜੀਆਂ ਇੱਟਾਂ ਭਰਾਵਾ, ਏਦਾਂ ਨਾ ਥੋੜੀ ਨੂੰ ਕਹਿ ਯਾਰ, ਦਿਲ ਬੜਾ ਦੁਖਦਾ ਵਾ।
ਬਾਹਲੀਆਂ ਗੱਪਾਂ ਹੀ ਮਾਰਦੇ ਈ ਇਹ ਤੇ। ਬੁਰਜ ਖਲੀਫੇ ਦੀਆਂ ਕਿਹੜੀਆਂ ਇਹਨਾਂ ਨੇ ਇੱਟਾਂ ਲਾਉਂਦੀਆਂ ਵਾ। ਛੱਡ ਯਾਰ, ਚੱਲ ਆ ਯਾਰ, ਤੈਨੂੰ ਮੈਂ ਕੰਮ ਦੱਸਦਾ ਪਹਿਲਾਂ। ਆ ਯਾਰ, ਆਹ ਕੋਠਾ ਢੋਣਾ ਆਪਾਂ।
ਅੱਛਾ ਅੱਛਾ, ਆਹ ਵਾ ਕੋਠਾ, ਕਰ ਦਾਂਗੇ ਯਾਰ ਕੰਮ ਯਾਰ ਆਪਾਂ ਨੂੰ, ਪਰ ਤੂੰ ਆਪ ਢੋਣਾ ਵਾ ਯਾਰ ਸਾਡੇ ਨਾਲ।
ਨਾ।
ਯਾਰ ਤੂੰ ਬਸ ਸਾਡਾ ਕੰਮ ਦੇਖੀ ਜਾ, ਏਦਾਂ ਦਾ ਕੰਮ ਕਰਾਂਗੇ ਨਾ ਤੂੰ ਦੂਜੀ ਵਾਰੀ ਸਾਨੂੰ ਬੁਲਾਉਣਾ ਨਹੀਂ।
ਆਹੋ, ਬੁਲਾਉਣਾ ਤੇ ਮੈਂ ਤੁਹਾਨੂੰ ਓਦਾਂ ਵੀ ਨੀਗਾ, ਤੂੰ ਇੱਕ ਵਾਰੀ ਢਾਓ ਤੇ ਸਹੀ। ਚੱਲ ਦੱਸ ਯਾਰ, ਇਹਦੇ ਕਿੰਨੇ ਪੈਸੇ ਲਊਂਗਾ ਯਾਰ? ਢਾ ਦੇਣਾ ਆਪਾਂ ਇਹਨੂੰ ਸਾਰੇ ਨੂੰ। ਕਿੰਨੇ ਪੈਸੇ ਲਊਂਗਾ?
ਤਾਰ ਯਾਰ ਤੂੰ ਆਪਣਾ ਭਰਾ ਵਾ, ਚੱਲ ਤੇ ਜ਼ਿਆਦਾ ਨਹੀਂ ਪੈਸੇ ਮੰਗਦੇ, 40,000 ਰੁਪਇਆ ਦੇ ਦੇ ਯਾਰ ਤੂੰ ਬਸ। ਯਾਰ ਆਪਣਾ ਭਰਾ ਵਾ, ਇਸ ਲਈ ਤੇ ਜ਼ਿਆਦਾ ਨਹੀਂ ਪੈਸੇ ਮੰਗਦੇ।
ਅੱਛਾ, 40-50 ਹਜ਼ਾਰ। ਇੰਨੇ ਤੇਰੇ ਉੱਤੇ ਵੀ ਨਹੀਂ ਲੱਗੇ ਬਣਾਉਣ ਤੇ, ਜਿੰਨੇ ਪੈਸੇ ਨੇ ਢਾਣ ਤੇ ਮੰਗ ਲਏ ਆ। ਕਿੱਦਾਂ ਕਰਾਂ?
ਕੋਈ ਨਹੀਂ, ਪਾਨੇ ਇਹਨਾਂ ਨੂੰ ਕੁੰਡੀ। ਉਹ ਚੱਲ ਕੋਈ ਨਹੀਂ, ਤੁਸੀਂ ਢਾਹ ਦੋ ਫਿਰ ਪੈਸੇ, ਕੋਈ ਨਹੀਂ ਫਿਰ ਦੇ ਦਾਂਗੇ ਤੁਹਾਨੂੰ। ਅਸੀਂ ਕਿਹੜਾ ਭੱਜ ਚੱਲੇ ਪਿੰਡ ਛੱਡ ਕੇ। ਸੁੱਖ ਨਾਲ ਓਦਾਂ ਵੀ ਤਾਂ ਹੁਣ ਵੀਜ਼ਾ ਲੱਗ ਹੀ ਜਾਣਾ ਵਾ। ਚਲੋ ਫਿਰ ਕਰੋ ਸ਼ੁਰੂ, ਤੁਸੀਂ ਕਰੋਗੇ? ਕਿੱਦਾਂ ਤੋਂ ਕਰੋਗੇ ਸ਼ੁਰੂ?
ਉਹ ਸ਼ੁਰੂ ਤਾਂ ਮੈਂ ਹੁਣੇ ਕਰ ਦਿੰਨਾ ਵਾ, ਤੈਨੂੰ ਪਤਾ ਹੀ ਆ ਥੋੜੀ ਆਪਣੇ ਤੋਂ ਵੱਡੀ ਆ। ਤੈਨੂੰ ਕੰਧ ਲਾ ਕੇ ਦਿਖਾਉਣਾ। ਹਿੱਲੀ ਤੇ ਨਹੀਂ ਫੇ ਕੰਧ, ਮੰਨਦਾ ਫੇ ਟੀਲੋ ਮਿਸਤਰੀ ਨੂੰ।
ਹਿੱਲੀ ਤਾਂ ਹੈ ਨਹੀਂ ਯਾਰ ਕੰਧ, ਉਦਾਂ ਹੀ।
ਉਹ ਮੈਂ ਕਹਿਣਾ ਹਿਲਾਈ ਆ, ਮੈਂ ਤੈਨੂੰ ਉਦਾਂ ਦਿਖਾਉਣਾ ਪਿਆ ਸੀਗਾ। ਜਾ ਭਰਾਵਾ, ਤੂੰ ਭਰਾ ਹਲੇ ਜਾਣਦਾ ਨੀ ਸਾਨੂੰ, ਟੀਲੋ ਮਿਸਤਰੀ ਆ ਭਰਾਵਾ, ਨਾਂ ਬੜਾ ਚੱਲਦਾ। ਇੱਕ ਵਾਰੀ ਕੰਮ ਕਰਾ ਕੇ ਨਾ ਦੂਜੀ ਵਾਰੀ ਸਾਨੂੰ ਸੱਦਦੇ ਹੀ ਨੀ ਗੇ।
ਉਹ ਇਹਨੂੰ ਛੱਡੋ ਯਾਰ, ਤੁਸੀਂ ਦੱਸੋ ਯਾਰ ਫੇ ਇਹਦਾ ਕੋਠੇ ਦਾ।
ਉਹ ਯਾਰ ਕਰ ਤੇ ਦਿੰਨੇ ਆ, ਪਰ ਯਾਰ ਤੂੰ ਸਾਡੇ ਪਿਛਲੇ ਪੈਸੇ ਵੀ ਨੀ ਦਿੱਤੇ ਯਾਰ। ਪੈਸੇ ਤੇ ਤੂੰ ਮੈਂ ਪੂਰੇ ਲੈਣੇ ਆ ਯਾਰ, ਤੂੰ ਮੇਰਾ ਪਿਛਲੇ ਪੈਸੇ ਵੀ ਨੀ ਦਿੱਤੇ ਤੇ 1 ਰੁਪਿਆ ਮੈਂ ਘੱਟ ਵੀ ਨੀ ਕਰਨਾ ਹੁਣ।
ਅੱਛਾ, ਹੁਣ ਤੇ 1 ਰੁਪਈਆ ਨਹੀਂ ਫੇਰ ਘੱਟ ਕਰਨਾ। ਏਦਾਂ ਕਰ ਯਾਰ, ਜਿਹੜਾ ਤੂੰ ਮੇਰਾ ਪਿਛਲਾ ਕੋਠਾ ਢਾਇਆ ਸੀ ਨਾ, ਹਨਾ, ਤੂੰ ਢਾਤਾ ਸੀ ਹਨਾ, ਤੂੰ ਮਿਹਨਤ ਕੀਤੀ ਹਨਾ ਯਾਰ, ਤੂੰ ਪਿਛਲਾ ਕੋਠਾ ਸਾਨੂੰ ਉਦਾਂ ਦਾ ਹੀ ਕਰ ਦੇ, ਠੀਕ ਆ? ਹਿਸਾਬ ਕਲੀਅਰ ਹੋ ਜਾਊਗਾ। ਪੈਸੇ ਐਡਵਾਂਸ ਯਾਰ, ਰੁਕ ਜਾ ਇੱਕ ਮਿੰਟ। ਪੈਸੇ ਯਾਰ, ਰੁਕ ਜਾ ਇੱਕ ਮਿੰਟ, ਪੈਸੇ ਜ਼ਿਆਦਾ ਆਣਾ ਪੈਸੇ ਤਾਂ ਯਾਰ ਤੈਨੂੰ ਪਤਾ ਔਖਾ ਲੱਗਣਾ। ਆਹ ਲੈ ਫੜ ਯਾਰ।
ਇੱਧਰ ਆ ਓਏ, ਲੱਗਦਾ 20-30 ਹਜ਼ਾਰ ਰੁਪਇਆ ਅੱਜ ਆਪਣੇ ਖਾਤੇ ਆ ਜਾਣਾ ਵਾ। ਹਾਂਜੀ, ਪਾਰਟੀ ਮੇਰੇ ਵੱਲੋਂ ਹੀ ਆ, ਟੈਨਸ਼ਨ ਨਾ ਲੈ। ਅੱਜ ਆਪਾਂ ਵਧੀਆ ਖਾਣਾ, ਰੋਟੀ ਆਪਣੀ ਵਧੀਆ ਘੈਂਟ ਹੋਣੀ ਆ ਅੱਜ ਆਪਣੀ।
5 ਸਟਾਰ ਹੋਟਲ 'ਚ।
ਉਹ ਭਰਾਵਾ, ਉਹਦੀ ਨਾ ਟੈਨਸ਼ਨ ਲੈ। ਲਿਆ ਯਾਰ ਤੂੰ।
ਆਹ ਫੜ ਯਾਰ ਪੈਸੇ।
ਉਹ ਭਰਾਵਾ, ਇੰਨੇ ਨਾ ਪੈਸੇ ਦੇ ਭਰਾਵਾ, ਸਾਨੂੰ ਸਰਕਾਰਾਂ ਨੇ ਮਰਵਾ ਦੇਣਾ ਵਾ। ਉਹ ਭਰਾਵਾ, ਇੰਨੇ ਪੈਸੇ ਨਾ ਤੂੰ ਆਪ ਰੱਖਿਆ ਕਰ, ਨਾ ਤੂੰ ਸਾਨੂੰ ਦੇ। ਭਰਾਵਾ, ਜੇ ਸਾਨੂੰ ਰਸਤੇ 'ਚ ਚੋਰ ਪੈ ਗਏ ਫਿਰ ਸਾਡਾ ਕੀ ਬਣਨਾ ਵਾ? ਭਰਾਵਾ, ਤੈਨੂੰ ਅਸੀਂ ਹੁਣ ਵੀ ਕਹਿੰਦੇ ਆ, ਇੰਨੇ ਪੈਸੇ ਭਰਾਵਾ ਸਾਨੂੰ ਨਾ ਦੇ, ਤੂੰ ਆਪਣੇ ਕੋਲ ਹੀ ਰੱਖ।
ਟੈਕਸ ਇੱਚੋਂ ਕਿੱਦਾਂ ਦਵਾਂਗੇ ਭਾਈ?
ਉਹ ਭਰਾਵਾ, ਟੈਕਸ ਕੀ ਯਾਰ, ਸਾਨੂੰ ਨੀ ਬਾਅਦ ਚ ਲੱਭਣੇ।
ਹਾਂ।
ਉਹ ਸ਼ੁਕਰ ਕਰ ਤੈਨੂੰ ਇੰਨੇ ਪੈਸੇ ਦੇ ਦਿੱਤੇ ਆ, ਨਹੀਂ ਤੇ ਇੰਨੇ ਪੈਸੇ ਮੈਂ ਕੋਲ ਰੱਖਦਾ ਨਹੀਂ, ਕਈ ਵਾਰੀ ਭਰਾਵਾ ਚੋਰੀ ਚੋਰੀ ਹੋ ਜਾਂਦੇ ਨੇ। ਆਹੋ, ਚੱਲ ਹੁਣ ਫੇਰ ਸਾਈ ਡਨ ਹੀ, ਠੀਕ ਆ? ਢਾਹ ਦੇ ਹੁਣ, ਠੀਕ ਆ ਇਹਨੂੰ। ਆਹੋ, ਬਣਾਉਣਾ ਨਹੀਂ ਨਹੀਂ ਯਾਰ, ਬਣਾਉਣਾ ਆਪਾਂ ਇਹਨੂੰ 5 ਸਾਲ ਬਾਅਦ ਹੀ ਆ, ਉਦੋਂ ਤੱਕ ਬਾਹਰ ਬੂਰ ਚੱਲ ਜਾਂਗੇ। ਢਾਹ ਦੇਣਾ ਪਰ ਆਪਾਂ ਹੁਣ ਤੇ। ਪਰ ਹਾਂ ਯਾਰ, ਤੂੰ ਢਾਣਾ ਵਾ, ਮਾਸਾ ਵੀ ਸੀਮੈਂਟ ਨਹੀਂ ਕਰਨਾ ਚਾਹੀਦਾ, ਨਾ ਇੱਟਾਂ ਖਰਾਬ ਹੋਣੀਆਂ ਚਾਹੀਦੀਆਂ, ਲੈਂਟਰ ਵੀ ਪੂਰਾ ਐਨ ਸਹੀ ਰਹਿਣਾ ਚਾਹੀਦਾ ਵਾ, ਠੀਕ ਆ ਨਾ? ਮਾਸਾ ਵੀ ਭੁਰਨਾ ਨਹੀਂ ਚਾਹੀਦਾ, ਬਿਲਕੁਲ ਓਕੇ, ਠੀਕ ਆ ਨਾ? ਹਾਂ।
ਉਸਤਾਦ ਯਾਰ, ਜਿੱਦਾਂ ਤੂੰ ਕੱਲੀ ਕੱਲੀ ਚੀਜ਼ ਦੱਸੀ ਆ ਨਾ, ਏਦਾਂ ਸਾਨੂੰ ਲੱਗਦਾ ਕੋਠਾ ਹੀ ਚੱਕ ਕੇ ਲੈ ਕੇ ਜਾਣਾ ਪੈਣਾ ਵਾ। ਯਾਰ, ਏਦਾਂ ਥੋੜੀ ਨਾ ਹੁੰਦੀ ਆ। ਜੇ ਚੱਲ ਤੂੰ ਕਹਿਣਾ ਵਾ ਨਾ, ਚੱਲ ਤੂੰ ਆਪਣਾ ਭਰਾ ਵਾ, ਚੱਲ ਇਹ ਹੀ ਕੋਠਾ ਚੱਕ ਕੇ ਲੈ ਆਨੇ ਆ, ਤੈਨੂੰ 5 ਸਾਲ ਬਾਅਦ ਦੇ ਦਾਂਗੇ। ਪਰ ਯਾਰ ਤੂੰ ਜਿਹੜਾ ਪੈਸਾ 1 ਰੁਪਿਆ ਦਿੱਤਾ ਵਾ ਨਾ, ਉਹ ਸਾਨੂੰ ਗੱਲ ਬੜੀ ਮਾੜੀ ਲੱਗੀ, ਮੇਰਾ ਦਿਲ ਬੜਾ ਦੁਖਿਆ ਵਾ।
ਅੱਛਾ, ਨਹੀਂ ਨਹੀਂ, ਓਹੋ ਫੋਨ ਆ, ਇੱਕ ਮਿੰਟ ਰੁਕੀ ਯਾਰ, ਫੋਨ ਆ ਗਿਆ ਮੈਨੂੰ।
ਓਏ ਤੇ ਉਹਦਾ ਹੀ ਆ ਗਿਆ, ਪੀਜੀ ਵਾਲੇ ਦਾ ਹੀ, ਕਿਤੇ ਲੱਗ ਤੇ ਨਹੀਂ ਗਿਆ। ਹੈਲੋ, ਹਾਂਜੀ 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 ਸਰ। ਅੱਛਾ ਜੀ, ਨਹੀਂ ਲੱਗਾ ਫਿਰ? ਸਾਰੀ ਫੀਸ ਦੁਬਾਰਾ ਲੱਗੂ ਫਿਰ? ਠੀਕ ਆ ਠੀਕ ਆ, ਚਲੋ ਠੀਕ ਆ, ਓਕੇ। ਜਾ ਯਾਰ, ਇਹ ਵੀ ਪੰਗਾ ਹੀ ਪੈ ਗਿਆ ਜੀ। ਇਹਨਾਂ ਨੂੰ ਵੀ ਸੱਦ ਲਿਆ ਜੀ, ਉਧਰੋਂ ਵੀਜ਼ਾ ਵੀ ਨਹੀਂ ਲੱਗਾ, ਪੰਗਾ ਹੀ ਪੈ ਗਿਆ। ਇਹਨਾਂ ਨੂੰ ਹੁਣ ਤੋਰੀਏ ਕਿਸੇ ਨਾ ਕਿਸੇ ਹਿਸਾਬ ਨਾਲ ਇੱਕ ਵਾਰੀ, ਪੈਸੇ ਤਾਂ ਅੱਗੇ ਨਹੀਂ ਮੇਰੇ ਤੋਂ। ਏਦਾਂ ਕਰੋ ਭਰਾ ਮੇਰਾ ਯਾਰ, ਫਿਰ ਤੁਸੀਂ ਨਾ ਆ ਜਿਓ, ਤੁਹਾਨੂੰ ਮੈਂ ਫੋਨ ਕਰੂੰਗਾ, ਤੁਸੀਂ ਫੇਰ ਆਇਓ, ਠੀਕ ਆ? ਕਿਉਂਕਿ ਯਾਰ ਮੈਨੂੰ ਹੁਣ ਕੰਮ ਪੈ ਗਿਆ ਵਾ, ਮੈਨੂੰ ਸੱਦ ਲਿਆ ਮੈਨੇਜਰ ਨੇ, ਕਹਿੰਦਾ ਉਹ ਕੰਮ ਆ ਥੋੜ੍ਹਾ ਜਿਹਾ, ਆਹੋ ਡੀਲ ਡੂਲ ਕਰਨੀ ਸੀ ਨਾ ਪੈਸਿਆਂ ਦੀ, ਆਹੋ ਪੈਸੇ ਪੂਸੇ ਦੇਣੇ ਕਿਸੇ ਨੇ ਮੈਨੂੰ, ਤਾਂ ਕਰਕੇ। ਤੁਸੀਂ ਫਿਰ ਆ ਜਿਓ ਹੈਂ ਕੱਲ੍ਹ ਹੀ, ਆਹੋ ਫੋਨ ਕਰ ਦਿੰਦਾ ਤੁਹਾਨੂੰ ਮੈਂ, ਕੋਈ ਨਹੀਂ, ਓਕੇ।
ਉਹ ਆ ਘੁੰਮਣਾ, ਲੈ ਫੜ ਪੈਸੇ ਲੈ ਯਾਰ ਆਪਣੇ, ਬੜੀ ਪੈਸੇ ਦਿੱਤੇ ਯਾਰ ਤੂੰ, ਫੜ ਆ ਪੈਸੇ ਫੜ।
ਫੜਾ ਦੇ ਯਾਰ ਧੱਕੇ ਨਾਲ ਯਾਰ।
ਚੱਲੇ ਆਂ ਅਸੀਂ ਭਰਾ, ਸਾਨੂੰ ਪਤਾ ਸੀਗਾ ਤੂੰ ਕੰਮ ਨਹੀਂ ਕਰਾਉਣਾ ਸਾਡੇ ਤੋਂ ਭਰਾਵਾ, ਤੂੰ ਟਾਈਮ ਪਾਸ ਕਰਦਾ ਵਾ, ਕੰਮ ਨਹੀਂ ਕਰਾਉਣ ਵਾਲਾ ਹੈਗਾ।
ਤੈਨੂੰ ਦੱਸਿਆ ਸੀ ਨਾ ਇਹ ਗੇੜੀ ਬਾਜ਼ ਵਾ। ਭਰਾਵਾ ਇਹ ਬੰਦਾ ਇਹ ਤੋਂ ਨਾ ਕਦੀ ਵੀ ਜੇ ਕਿਸੇ ਦਾ ਵੀ ਫੋਨ ਆਇਆ ਨਾ ਤੈਨੂੰ ਵੀ, ਚੱਲ ਤੂੰ ਬਾਅਦ ਚੋਂ ਮੇਰਾ, ਚੱਲ ਤੂੰ ਹਲੇ ਮੇਰਾ ਸ਼ਾਗਿਰਦ ਆ, ਚੱਲ ਤੂੰ ਜਿੱਤੋਂ ਵੀ ਗਾਂਹ ਕੰਮ ਕਰਨਾ ਵਾ ਨਾ, ਇਹ ਬੰਦੇ ਨਾਲ ਨਾ ਕੰਮ ਕਰੀ। ਇਹ ਬੰਦਾ ਭਰਾਵਾ ਬੜਾ ਭੈੜਾ ਵਾ, ਇਹ ਪੈਸੇ ਨਹੀਂ ਦਿੰਦਾ, ਇਹ ਗੇੜੀ।
ਮੈਨੂੰ।
ਚੰਗਾ ਹੋਇਆ ਈ ਓਏ, ਨਹੀਂ ਤੇ ਇਹਨਾਂ ਨੇ ਤੇ ਲੈ ਬਹਿਣਾ ਸੀ ਅੱਜ, ਉੱਧਰੋਂ ਸਰ ਨੇ ਲੈ ਬਹਿਣਾ ਸੀ। ਪੈਸੇ ਤਾਂ ਅੱਗੇ ਹੈਨੀ ਕੋਲ ਤੇ। ਚੱਲ ਆ ਦਸਾਂ ਦੀ ਚਾਹ ਤੇ ਪੀਏ, ਘਰਦਿਆਂ ਤੋਂ ਲੈ ਕੇ ਬਾਹਰ।